ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਫਿਰ ਅੱਜ ਵਿਚਾਰਾਂ ਕਰੀਏ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦੀ ਵਡਿਆਈ ਕਰੀਏ। ਬੜਾ ਸੋਹਣਾ ਮੇਰੇ ਮਾਲਕ ਨੇ ਵਕਤ ਮੌਕਾ ਦਿੱਤਾ ਹੈ ਇਸ ਇਨਸਾਨ ਨੂੰ, ਇਸ ਬੰਦੇ ਨੂੰ, ਔਰ ਇਹ ਤੋਂ ਵਧ ਕੇ ਹੋਰ ਕੀ ਹੋ ਸਕਦਾ ਹੈ ਗੁਰੂ ਪਿਆਰਿਓ? 84 ਲੱਖ ਜੂਨੀਆਂ ਚੋਂ ਸਾਨੂੰ ਇਨਸਾਨ ਬਣਾਤਾ। ਅੱਜ ਗੁਰੂ ਪਿਆਰੇ ਜੋ ਆਪਾਂ ਵਿਚਾਰ ਕਰਾਂਗੇ, ਜੋ ਮੇਰਾ ਮਾਲਕ ਕਿਰਪਾ ਕਰੇ, ਆਪਣੀ ਸੇਵਾ ਜੋ ਆਪ ਲੈ ਲੇ, ਆਪਣੀ ਸੇਵਾ ਜੋ ਆਪ ਲੈ ਲੇ, ਕਿਉਂਕਿ ਇਸ ਬੰਦੇ ਦੇ ਹੱਥ ਕੁਛ ਵੀ ਨਹੀਂ ਹੈ। ਭਾਵ ਆਪਣੇ ਹੱਥ, ਆਪਣੇ ਹੱਥ ਕੀ ਹੈ? ਸਾਰੀ ਵਾਗ ਡੋਰ ਤਾਕਤ ਉਸ ਮੇਰੇ ਮਾਲਕ ਦੇ ਹੱਥ ਦੇ ਵਿੱਚ ਹੈ। ਫਿਰ ਉਹਨਾਂ ਨੇ ਸਾਨੂੰ ਵਕਤ ਦਿੱਤਾ ਗੁਰੂ ਪਿਆਰਿਓ, ਇੱਕ ਮੌਕਾ ਦਿੱਤਾ, ਇੱਕ ਵਾਰੀ ਦਿੱਤੀ ਹੈ। ਅਸੀਂ ਕੀ ਕਰ ਰਹੇ ਹਾਂ ਗੁਰੂ ਪਿਆਰਿਓ? ਇਹ ਇਨਸਾਨ ਨੂੰ ਇੱਕ ਚਿੰਤਾ ਫਿਕਰ ਇਹ ਸਭ ਤੋਂ ਜ਼ਿਆਦਾ ਹੈ। ਚਿੰਤਾ ਫਿਕਰ। ਕਿਸੇ ਵੀ ਮਨੁੱਖ ਨਾਲ, ਕਿਸੇ ਵੀ ਬੰਦੇ ਦੇ ਨਾਲ, ਕਿੰਨਾ ਆਪਣਾ ਕੋਈ ਮਿੱਤਰ ਆ, ਉਹਦੇ ਨਾਲ ਗੱਲ ਕਰ ਲਈਏ ਜਾਂ ਕਿਸੇ ਵੀ ਰਿਸ਼ਤੇਦਾਰ ਨਾਲ ਗੱਲ ਕਰ ਲਈਏ, ਉਹ ਸਿਰਫ ਚਿੰਤਾ ਫਿਕਰ ਔਰ ਆਪਣੇ ਧੰਦੇ ਦੀ, ਰੁਜ਼ਗਾਰ ਦੀ, ਜੋ ਫਾਇਦਾ ਨੁਕਸਾਨ ਉਹਦੀ, ਇਹ ਤੋਂ ਇਲਾਵਾ ਹੋਰ ਕੋਈ ਗੱਲਾਂ ਨਹੀਂ ਗੁਰੂ ਪਿਆਰਿਓ। ਕੋਈ ਅਸੀਂ ਰੱਬ ਦੀ ਗੱਲ ਤਾਂ ਕੋਈ ਬਿਰਲਾ ਬਿਰਲਾ ਹੀ ਕਰਦਾ ਹੈ। ਹਾਂ, ਕੋਈ ਗੱਲ ਸ਼ੁਰੂਆਤ ਕਰ ਲਈ, ਉਹ ਤੋਂ ਬਾਅਦ ਸਾਡੀ ਕਹਾਣੀ ਹੀ ਬਦਲ ਜਾਂਦੀ ਹੈ ਕਿ ਉਹ ਆਪਣੇ ਹੀ ਦੁੱਖ ਅੱਗੇ ਖੋਲ੍ਹ ਕੇ ਰੱਖਣ ਲੱਗ ਜਾਂਦਾ ਹੈ। ਕਿਸੇ ਵੀ ਬੰਦੇ ਨੂੰ ਕਿਸੇ ਦਾ ਕੋਈ ਦੁੱਖ ਫਰੋਲਣਾ ਹੋਵੇ ਨਾ, ਤਾਂ ਉਹਦੇ ਕੋਲ ਜਾ ਕੇ ਪਹਿਲਾਂ ਆਪਣੇ ਦੁੱਖ ਦੀ ਗੱਲ ਸ਼ੁਰੂ ਕਰ ਦਿਓ, ਆਪਣੇ ਦੁੱਖ ਦੀ ਗੱਲ। ਫਿਰ ਇੱਕ ਮਿੰਟ ਵੀ ਨਹੀਂ ਲੱਗਣਾ ਗੁਰੂ ਪਿਆਰਿਓ, ਉਹਨੇ ਉੱਥੇ ਕਹਿ ਦੇਣਾ, ਭਾਈ ਤੈਨੂੰ ਤਾਂ ਕੁਛ ਵੀ ਨਹੀਂ ਹੈ ਦੁੱਖ, ਮੇਰੀ ਗੱਲ ਸੁਣ। ਫਿਰ ਉਹਨੇ ਆਪਣਾ ਸ਼ੁਰੂ ਕਰ ਦੇਣਾ। ਇਸੇ ਕਰਕੇ ਗੁਰੂ ਪਿਆਰਿਓ, ਇਹ ਕਿਉਂ ਕਰਦੇ ਹਾਂ ਆਪਾਂ? ਕਿਉਂ ਅਕਾਲ ਪੁਰਖ ਪਿਤਾ ਪਰਮਾਤਮਾ ਦੀ ਜੋ ਗੱਲ ਨੂੰ ਅਸੀਂ ਨਹੀਂ ਮੰਨਦੇ, ਜੋ ਗੁਰੂ ਸਾਹਿਬ ਕਹਿ ਰਿਹਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹਨੂੰ ਅਸੀਂ ਪੜ੍ਹਦੇ ਜ਼ਰੂਰ ਹੋਵਾਂਗੇ, ਪਰ ਉਹਦੀ ਗੱਲ ਨੂੰ ਅਸੀਂ ਮੰਨਦੇ ਨਹੀਂ। ਕਿਹਦੀ ਗੱਲ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੌਣ ਬੈਠੇ ਨੇ? ਉਹ ਬਾਣੀ ਧੁਰ ਕੀ ਆ ਗੁਰੂ ਪਿਆਰਿਓ, ਉਹ ਧੁਰੋਂ ਲੇਖ ਆਏ ਨੇ, ਲਿਖੇ ਹੋਏ ਬਾਣੀ ਧੁਰ ਕੀ ਬਾਣੀ ਆ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਹੁਣ ਉਹ ਸਗਲੀ ਚਿੰਤ ਦੀ ਗੱਲ ਕਰਦੇ ਕਿ ਚਿੰਤ, ਤੂੰ ਚਿੰਤਾ ਨਾ ਕਰ, ਸਗਲੀ ਚਿੰਤ। ਔਰ ਉਹ ਸਮਰੱਥ ਵੀ ਆ। ਜੇ ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਵਿਚਾਰ ਕਰੀਏ, ਉਹ 'ਤੇ ਅਮਲ ਕਰੀਏ, ਉਹਨੇ ਸਾਡੀ ਚਿੰਤਾ ਵੀ ਦੂਰ ਕਰ ਦੇਣੀ ਆ, ਚਿੰਤਾ ਵੀ ਦੂਰ ਕਰ ਦੇਣੀ ਆ। ਪਰ ਗੁਰੂ ਪਿਆਰਿਓ, ਇਸ ਬੰਦੇ ਨੂੰ ਚਿੰਤਾ ਬਹੁਤ ਹੈ। ਜਿੱਥੇ ਕਿ ਦੂਸਰੇ ਪਾਤਸ਼ਾਹ ਸ਼ਲੋਕ ਮਹੱਲਾ ਦੂਜਾ ਦੇ ਅੰਦਰ ਫਰਮਾ ਰਹੇ ਨੇ, ਕੀ ਕਹਿ ਰਹੇ ਨੇ ਕਿ ਭਲਿਆ, ਪਹਿਲੇ ਆਪਾਂ ਇਹ ਵਿਚਾਰ ਕਰ ਲਈਏ, ਚਲੋ ਆਪਾਂ ਬੰਦਾ ਚਿੰਤਾ ਕਰਦਾ ਕਿਉਂ, ਕਾਹਦੀ ਕਰਦਾ ਹੈ, ਵਿੱਚ ਆਪਾਂ ਕੁਛ ਵਿਚਾਰ ਕਰ ਵੀ ਲਈ, ਫਿਰ ਆਪਾਂ ਕਰ ਲੈਂਦੇ ਹਾਂ ਕਿ ਚਿੰਤਾ ਬੰਦਾ ਕਿਉਂ ਕਰਦਾ, ਕਿਹੜੀ ਚਿੰਤਾ ਹੈ। ਇਸ ਬੰਦੇ ਨੂੰ ਗੁਰੂ ਪਿਆਰਿਓ ਆਪਣੀ ਰੋਜੀ ਦੀ ਚਿੰਤਾ ਹੈ, ਉਹਦਾ ਫਿਕਰ ਚਿੰਤਾ ਹੈ, ਔਰ ਮਾਲਕ ਦੇ ਮਿਲਾਪ ਦੀ ਤਾਂ ਗੱਲ ਨੇੜੇ ਤੇੜੇ ਹੈ ਹੀ ਨਹੀਂ ਗੁਰੂ ਪਿਆਰਿਓ। ਜਿਹੜੇ ਕੰਮ ਵਾਸਤੇ ਅਸੀਂ ਆਏ ਹਾਂ ਉਹਦੀ ਚਿੰਤਾ ਨਹੀਂ ਹੈ, ਉਹਦੀ ਚਿੰਤਾ ਨਹੀਂ ਸਾਨੂੰ, ਉਹ ਸਾਡੇ ਯਾਦ ਚੇਤੇ ਵੀ ਨਹੀਂ ਹੈ। ਸਿਰਫ ਕੀ ਹੈ, ਆਪਣੀ ਰੋਜੀ ਦੀ ਔਰ ਆਪਣੇ ਧਨ ਦੌਲਤ ਦੀ, ਕਿਸੇ ਕੋਲ ਵੱਧ ਹੈ ਉਹਨੂੰ ਦੇਖ ਕੇ ਚਿੰਤਾ ਹੈ, ਔਰ ਜੇ ਕਿਸੇ ਕੋਲ ਹੈ ਵੀ ਨਹੀਂ ਉਹਨੂੰ ਤਾਂ ਚਿੰਤਾ ਹੋਣੀ ਹੋਣੀ ਹੈ।
ਤਾਂ ਇਹ ਚਿੰਤਾ ਹੀ ਇਸ ਬੰਦੇ ਨੂੰ ਖਾਈ ਜਾ ਰਹੀ ਹੈ, ਚਿੰਤਾ ਹੀ ਰੋਗ ਹੈ। ਔਰ ਗੁਰੂ ਪਿਆਰਿਓ, ਫਿਰ ਗੁਰੂ ਸਾਹਿਬ ਫਰਮਾਨ ਕਰਦੇ ਨੇ, ਦੂਸਰੇ ਪਾਤਸ਼ਾਹ ਕਹਿ ਰਹੇ ਨੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇਇ। ਕੀ ਕਹਿ ਰਹੇ ਨੇ? ਭਲਿਆ, ਤੂੰ ਚਿੰਤਾ ਨਾ ਕਰ, ਕਿਉਂ ਫਿਕਰ ਕਰਦਾ ਹੈ? ਤੂੰ ਇਤਿਹਾਸ ਨੂੰ ਪੜ੍ਹ, ਗੁਰਬਾਣੀ ਨੂੰ ਪੜ੍ਹ, ਪੜ੍ਹ ਕੇ ਸਮਝਣ ਦੀ ਕੋਸ਼ਿਸ਼ ਕਰ। ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਭਾਈ ਤੂੰ ਚਿੰਤਾ ਨਾ ਕਰ, ਉਸ ਅਕਾਲ ਪੁਰਖ ਪਿਤਾ ਪ੍ਰਮਾਤਮਾ ਤਾਂ ਜੋ ਪਾਣੀ ਦੇ ਵਿੱਚ ਜੀਵ ਪੈਦਾ ਕੀਤੇ ਨੇ ਮੇਰੇ ਮਾਲਕ ਨੇ, ਉੱਥੋਂ ਤੱਕ ਵੀ ਉਹਨਾਂ ਦਾ ਜੋ ਰਿਜ਼ਕ ਦਿੰਦਾ ਹੈ, ਰਿਜ਼ਕ ਉੱਥੋਂ ਤੱਕ ਵੀ ਦਿੰਦਾ ਹੈ। ਪੱਥਰਾਂ ਦੇ ਵਿੱਚ ਵੀ ਤੁਸੀਂ ਗੁਰੂ ਪਿਆਰਿਓ ਕਿਸੇ ਵੀ ਪੱਥਰ ਦੇ ਅੰਦਰ ਜਦੋਂ ਤੋੜੋਗੇ, ਉਹਦੇ ਅੰਦਰੋਂ ਵੀ ਕੀੜਾ ਨਿਕਲ ਆਉਂਦਾ ਹੁੰਦਾ, ਉਹਨੂੰ ਵੀ ਰਿਜ਼ਕ ਦਿੰਦਾ ਹੈ। ਜਦ ਉਹ ਪੱਥਰ ਪੂਰਾ ਪੈਕ ਹੈ, ਉਹਦੇ ਕਿਸੇ ਪਾਸੇ ਅੰਦਰ ਇੱਕ ਹਵਾ, ਪਾਣੀ, ਬੂੰਦ ਨਹੀਂ ਜਾਂਦੀ। ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਸੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਤਾਂ ਗੁਰੂ ਪਿਆਰੇ ਫਿਰ ਪਰ ਸਾਡੀ ਫਿਰ ਵੀ ਚਿੰਤਾ ਨਹੀਂ ਜਾਂਦੀ, ਫਿਰ ਵੀ ਚਿੰਤਾ ਨਹੀਂ ਜਾਂਦੀ। ਇੱਕ ਪਾਸੇ ਗੁਰੂ ਸਾਹਿਬ ਸਮਝਾਉਣਾ ਕਰਦੇ ਨੇ, ਸਭ ਤੋਂ ਵੱਡੀ ਜਿਹੜੀ ਕਮਜ਼ੋਰੀ ਹੈ ਇਸ ਬੰਦੇ ਦੀ, ਉਹ ਜਿੰਨਾ ਮਨੁੱਖ ਗੁਰੂ ਪਿਆਰੋ ਸਮਝਦਾਰ ਸਿਆਣਾ ਹੁੰਦਾ ਹੈ, ਜੋ ਵੀ ਮਨੁੱਖ ਨੂੰ ਆਪਾਂ ਦੇਖੀਏ ਬੜਾ ਸਮਝਦਾਰ ਲੱਗੂ, ਸਿਆਣਾ ਵੀ ਆ ਚੰਗਾ ਹੈ, ਇਹਦੇ ਗੱਲਾਂ ਚੰਗੀਆਂ ਨੇ, ਸਿਆਣਾ ਹੈ। ਜਦੋਂ ਉਹਦੇ ਅੰਦਰ ਦਾ ਆਪਾਂ ਵਿਚਾਰ ਕਰਾਂਗੇ, ਉਹਦੇ ਨਾਲ ਗੱਲ ਕਰਾਂਗੇ, ਤਾਂ ਉਹੀ ਬੰਦਾ ਸਭ ਤੋਂ ਜ਼ਿਆਦਾ ਦੁਖੀ ਮਿਲੇਗਾ, ਉਹੀ ਬੰਦਾ ਸਭ ਤੋਂ ਜ਼ਿਆਦਾ ਦੁਖੀ ਮਿਲੇਗਾ। ਹੁਣ ਇੱਥੇ ਗੁਰੂ ਪਿਆਰਿਓ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਸ ਬੰਦੇ ਨੂੰ ਸਮਝਾਉਣ ਵਾਸਤੇ ਪੰਛੀਆਂ ਦੀ ਵੀ ਉਦਾਹਰਨਾਂ ਦਿੱਤੀਆਂ ਨੇ ਕਿ ਭਾਈ ਤੂੰ ਚਿੰਤਾ ਨਾ ਕਰ, ਤੇਰੀ ਰੋਜੀ ਦਾ ਪ੍ਰਬੰਧ ਅਕਾਲ ਪੁਰਖ ਪਿਤਾ ਪਰਮਾਤਮਾ ਦੇ ਹੱਥ ਦੇ ਵਿੱਚ ਹੈ। ਹੁਣ ਆਪਾਂ ਜੀ ਜੰਤ ਦੀ ਵੀ ਗੱਲ ਕੀਤੀ ਹੈ ਕਿ ਜਿੰਨੇ ਵੀ ਜਾਨਵਰ ਹੈ, ਪੰਛੀ ਹੈ, ਜਿੰਨੇ ਵੀ 84 ਲੱਖ ਜੂਨ ਹੈ, ਉਹਨੇ ਪੈਦਾ ਕੀਤੀ ਹੈ ਸਾਰੀ, ਪਰ ਉਹਨੂੰ ਰੋਜੀ ਦਾ ਫਿਕਰ ਹੈ। ਪਰ ਉਹਦਾ ਕੰਮ ਜਿਹੜਾ ਅਸੀਂ ਕਰ ਰਹੇ ਹਾਂ, ਜੋ ਮੇਰੇ ਮਾਲਕ ਦਾ ਕੰਮ ਹੈ, ਉਹ ਅਸੀਂ ਠੇਕਾ ਲੈ ਰੱਖਿਆ। ਇੱਥੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਭਾਈ ਦੇਖ, ਜਿਹੜੇ ਪੰਛੀ ਹੈ ਉਹ ਪਰਮਾਤਮਾ ਦੇ ਗੁਣ ਗਾਉਂਦੇ ਨੇ, ਸਾਰਾ ਦਿਨ ਉਹ ਚੋਗਾਂ ਚੁਗਦੇ ਨੇ, ਉਹ ਜੋ ਆਪਣੀ ਭਾਸ਼ਾ ਦੇ ਵਿੱਚ ਉਹ ਬੋਲਦੇ ਨੇ। ਜਦੋਂ ਸ਼ਾਮ ਹੋ ਜਾਂਦੀ ਹੈ ਆਪਣੇ ਆਲ੍ਹਣਿਆਂ ਦੇ ਵਿੱਚ ਚਲੇ ਜਾਂਦੇ ਨੇ, ਆਲ੍ਹਣਿਆਂ ਦੇ ਵਿੱਚ ਚਲੇ ਜਾਂਦੇ ਨੇ। ਹੁਣ ਉਹ ਜਿਹੜੀ ਪਹਿਲੀ ਰਾਤ ਜਾਂ ਪਹਿਲਾ ਪਹਿਰ ਹੈ, ਉਹ ਨੀਂਦ ਲੈਂਦੇ ਨੇ, ਭਾਵ ਆਰਾਮ ਕਰਦੇ ਨੇ। ਔਰ ਜਦੋਂ ਪਹਿਲਾ ਪਹਿਰ ਸਮਾਪਤ ਹੋ ਗਿਆ, ਖਤਮ ਹੋ ਗਿਆ, ਤੇ ਗੁਰੂ ਪਿਆਰਿਓ ਉਹ ਫਿਰ ਸਵੇਰਾ ਹੁੰਦਾ ਹੀ ਉਹ ਉੱਠਦੇ ਨੇ। ਸਵੇਰੇ ਹੁੰਦੇ ਹੀ ਜਦੋਂ ਸਵੇਰਾ ਹੋ ਜਾਂਦਾ ਉੱਠ ਜਾਂਦੇ ਨੇ। ਉੱਠ ਕੇ ਗੁਰੂ ਪਿਆਰਿਓ ਫਿਰ ਉਹ ਆਪਣੀ ਭਾਸ਼ਾ ਦੇ ਵਿੱਚ ਬੋਲਦੇ ਹੋਏ ਨਿਕਲਦੇ ਨੇ ਆਪਣੇ ਆਲ੍ਹਣਿਆਂ ਦੇ ਵਿੱਚੋਂ। ਔਰ ਦਿਨ ਭਰ ਉਹ ਜੋ ਉਹਨਾਂ ਦਾ ਰਿਜ਼ਕੀ ਤਲਾਸ਼ ਦੇ ਕਰਦੇ ਕਰਦੇ ਦਾਣਾ ਚੁਗਦੇ ਨੇ ਔਰ ਲੰਮੇ ਦੂਰ ਨਿਕਲ ਜਾਂਦੇ ਨੇ। ਵੈਸੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਪੰਕਤੀ ਵੀ ਆਉਂਦੀ ਹੈ ਕਿ ਦੂਰ ਦੁਰੇਡੇ ਨਿਕਲ ਜਾਂਦੇ ਨੇ ਔਰ ਸ਼ਾਮ ਹੁੰਦੇ ਹੀ ਫੇਰ ਵਾਪਸ ਆਪਣੇ ਆਲ੍ਹਣਿਆਂ ਦੇ ਘੋਂਸਲਿਆਂ ਦੇ ਵਿੱਚ ਆ ਜਾਂਦੇ ਨੇ ਔਰ ਫਿਰ ਰਾਤ ਨੂੰ ਉਹ ਫਿਰ ਸੌਂ ਜਾਂਦੇ ਨੇ। ਉਹਨਾਂ ਨੂੰ ਕੋਈ ਚਿੰਤਾ ਨਹੀਂ ਹੈ। ਚਿੜੀ ਹੈ, ਉਹਨੂੰ ਇੱਕ ਦਾਣਾ ਮਿਲ ਗਿਆ, ਉਹਦਾ ਪੇਟ ਭਰ ਗਿਆ, ਉਹ ਆ ਕੇ ਰਾਤ ਨੂੰ ਆਰਾਮ ਕਰਦੀ ਹੈ, ਸਵੇਰੇ ਉੱਠਦੀ ਹੈ, ਕੋਈ ਚਿੰਤਾ ਨਹੀਂ ਉਹਨੂੰ, ਕੋਈ ਚਿੰਤਾ ਨਹੀਂ। ਨਾ ਉਹਨੂੰ ਕਿਸੇ ਕੱਲ੍ਹ ਅਗਲੇ ਦਿਨ ਦੀ ਰਿਜ਼ਕ ਦੀ ਚਿੰਤਾ ਹੈ। ਅਗਲੇ ਦਿਨ ਫੇਰ ਉੱਠੇਗੀ, ਫੇਰ ਉਹੀ ਕੰਮ ਕਰੇਗੀ। ਉਹ ਰੋਜ਼ ਦਾ ਜੋ ਵੀ ਹੈ ਖਾਣਾ ਜੋ ਉਹਨੂੰ ਚਾਹੀਦਾ ਉਹ ਭਾਲਦੀ ਹੈ ਔਰ ਪੇਟ ਭਰ ਜਾਂਦਾ, ਵਾਪਸ ਆਲ੍ਹਣੇ ਦੇ ਵਿੱਚ ਆ ਜਾਂਦੀ ਹੈ। ਹੁਣ ਇਹ ਬੰਦਾ ਹੈ, ਮਨੁੱਖ ਹੈ, ਇਹ ਹਜ਼ਾਰਾਂ ਤਰ੍ਹਾਂ ਦੀਆਂ ਚਿੰਤਾ ਲੈ ਕੇ ਰਾਤ ਨੂੰ ਸੌਂਦਾ ਹੈ, ਸਾਰਾ ਦਿਨ ਵਿਗਾਰ ਕਰਦਾ ਹੈ। ਵਿਗਾਰ ਕਰੇ ਵਿਗਾਰੀਆ ਸਿਰ ਭਾਰ ਉਠਾਇਆ। ਕਿਹਦੀ ਵਿਗਾਰ ਕਰਦਾ ਹੈ? ਕਾਲ ਦੀ। ਹੁਣ ਇਹ ਸਾਰਾ ਦਿਨ ਕੰਮ ਕਰਦਾ ਹੈ, ਕੰਮ ਕਰਦਾ ਰਾਤ ਨੂੰ ਆਉਂਦਾ ਹੈ। ਦੇਖੋ, ਪਹਿਲਾਂ ਵਿਚਾਰ ਕੀਤੀ ਆਪਾਂ ਪੰਛੀਆਂ ਦੀ, ਉਹਨਾਂ ਨੂੰ ਕੋਈ ਚਿੰਤਾ ਲੈ ਕੇ ਸੌਂਦੇ ਨਹੀਂ, ਉਹ ਚਿੰਤਾ ਲੈ ਕੇ ਉੱਠਦੇ ਨਹੀਂ ਹੈ। ਇਹ ਇੱਕ ਮਨੁੱਖ ਹੈ ਜੋ ਹਜ਼ਾਰਾਂ ਚਿੰਤਾ ਲੈ ਕੇ ਰਾਤ ਨੂੰ ਸੌਂਦਾ ਹੈ, ਘਰੇ ਆਉਂਦਾ ਹੈ, ਫਿਰ ਸੌਂ ਜਾਂਦਾ ਹੈ।
ਫਿਰ ਸੌਂ ਜਾਂਦਾ ਹੈ। ਔਰ ਗੁਰੂ ਪਿਆਰਿਓ, ਹਜ਼ਾਰਾਂ ਤਰ੍ਹਾਂ ਦੀਆਂ ਜਵਾਬਦਾਰੀਆਂ ਲੈ ਕੇ ਸਵੇਰੇ ਘਰੋਂ ਨਿਕਲਦਾ ਹੈ। ਹਜ਼ਾਰਾਂ ਤਰ੍ਹਾਂ ਦੀਆਂ ਜਵਾਬਦਾਰੀਆਂ, ਇਹ ਕੰਮ ਕਰਨਾ, ਇਹ ਕਰਨਾ, ਇਹ ਕਰਨਾ, ਇਹ ਆਪਣੀ ਕਹਾਣੀ ਆ ਗੁਰੂ ਪਿਆਰਿਓ। ਉੱਠਦਾ ਹੈ, ਫਿਰ ਚਿੰਤਾਵਾਂ ਦੇ ਵਿੱਚ ਵਾਪਸ ਫਿਰ ਘਰ ਆ ਜਾਂਦਾ ਹੈ। ਹੁਣ ਇਹ ਸੋਚੋ ਕਿ ਜਿਹੜੇ ਪੰਛੀ ਹੈ, ਉਹਨਾਂ ਨੂੰ ਕੋਈ ਚਿੰਤਾ ਨਹੀਂ ਹੈ। ਉਹਨਾਂ ਕੋਲ ਕੱਲ੍ਹ ਦਾ ਕੋਈ ਰਿਜ਼ਕ ਵੀ ਨਹੀਂ ਉਹਨਾਂ ਕੋਲ ਸਾਂਭ ਕੇ ਰੱਖਿਆ ਉਹਨਾਂ ਨੇ ਕਿ ਕੱਲ੍ਹ ਖਾਊਂਗਾ ਮੈਂ ਇਹ। ਇਸ ਬੰਦੇ ਕੋਲ ਤਾਂ ਕਈ ਪੀੜ੍ਹੀਆਂ ਤੱਕ ਵੀ ਇਕੱਠਾ ਕਰ ਲੈਂਦਾ ਹੈ, ਸੱਤ ਸੱਤ ਪੀੜ੍ਹੀਆਂ ਤੱਕ ਵੀ ਅਨਾਜ ਇਕੱਠਾ ਕਰਕੇ ਰੱਖ ਦਿੰਦਾ ਹੈ। ਤਾਂ ਗੁਰੂ ਪਿਆਰਿਓ, ਫਿਰ ਵੀ ਇਹਦੀ ਚਿੰਤਾ ਨਹੀਂ ਘਟਦੀ। ਕਿਉਂ? ਕਾਰਨ ਕੀ ਹੈ? ਅਸੀਂ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਤੋਂ ਅਸੀਂ ਕੋਸੋਂ ਦੂਰ ਹੈ। ਪੜ੍ਹਦੇ ਜ਼ਰੂਰ ਹੋਵਾਂਗੇ, ਪੜ੍ਹ ਰਹੇ ਆ, ਲੇਕਿਨ ਵਿਚਾਰ ਉਹ 'ਤੇ ਅਮਲ, ਸਭ ਤੋਂ ਵੱਡੀ ਗੱਲ ਆ ਅਮਲ। ਅਮਲ ਕੋਈ ਕੋਈ ਮਨੁੱਖ ਕਰਦਾ ਹੈ। ਜਿਹੜਾ ਪ੍ਰੋਪਰ ਤੌਰ 'ਤੇ ਗੁਰੂ ਦੀ ਗੱਲ ਮੰਨਦਾ ਹੈ, ਉਹ ਚਿੰਤਾ ਤੋਂ ਵੀ ਮੁਕਤ ਹੋ ਸਕਦਾ ਹੈ। ਸਿਰਫ ਇਸ ਬੰਦੇ ਨੂੰ ਹੀ ਚਿੰਤਾ ਹੈ ਔਰ ਇਸ ਬੰਦੇ ਨੂੰ ਹੀ ਦੁੱਖ ਹੈ। ਦੁੱਖ ਵੀ ਫਿਕਰ ਚਿੰਤਾ ਦਾ ਹੀ ਹੈ। ਜਿੱਥੇ ਕਿ ਗੁਰੂ ਸਾਹਿਬ ਫਰਮਾਨ ਕਰਦੇ ਨੇ, ਜਲ ਮੈਂ ਜੰਤ ਉਪਾਇਨ ਤਿਨਾ ਭੈ ਰੋਜੀ ਦੇ। ਉਹ ਭਲਿਆ, ਉਹ ਪਾਣੀ ਦੇ ਵਿੱਚ ਜੀਵ ਰਹਿੰਦੇ ਨੇ, ਉਹਨਾਂ ਨੂੰ ਵੀ ਰਿਜ਼ਕ ਪਹੁੰਚਾਉਂਦਾ ਹੈ। ਉੱਥੇ ਕਿਹੜਾ ਉਹਨਾਂ ਵਾਸਤੇ ਕੋਈ ਹੱਟ ਹੈ ਜਾਂ ਉਹਨਾਂ ਵਾਸਤੇ ਕੋਈ ਸਾਧਨ ਨੇ? ਨਹੀਂ, ਉੱਥੇ ਕੋਈ ਗੁਰੂ ਪਿਆਰਿਓ, ਹੁਣ ਥੱਲੇ ਜਿਹੜਾ ਜਲ ਜਿੰਨਾ ਵੀ ਆਪਾਂ ਦੇਖ ਲਈਏ ਜੀਵ ਜੰਤ, 42 ਲੱਖ ਜੂਨੀ ਪਾਣੀ ਦੇ ਅੰਦਰ ਹੈ ਔਰ 42 ਲੱਖ ਜੂਨੀ ਉੱਪਰ ਆ ਪਾਣੀ ਦੇ। ਹੁਣ ਸਾਰਿਆਂ ਦੇ ਰਿਜ਼ਕ ਦਾ ਕਿਹਨੂੰ ਫਿਕਰ ਆ? ਮੇਰੇ ਮਾਲਕ ਨੂੰ। ਇਸੇ ਕਰਕੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇਇ। ਭਲਿਆ ਉਹ ਚਿੰਤਾ ਉਹ ਮੇਰੇ ਮਾਲਕ ਨੂੰ ਆ। ਪਰ ਪੜ੍ਹੀ ਤਾਂ ਦਾਸ ਵੀ ਜਾਂਦਾ, ਪਰ ਫਸੇ ਆਪਾਂ ਸਾਰੇ ਹੀ ਆ, ਕੋਈ ਥੋੜ੍ਹਾ ਘੱਟ ਆ, ਕੋਈ ਵੱਧ ਹੈ। ਕੋਸ਼ਿਸ਼ ਕਰੀਏ ਗੁਰੂ ਪਿਆਰਿਓ ਇਹਨੂੰ ਛੱਡਣ ਦੀ ਕੋਸ਼ਿਸ਼ ਕਰੀਏ, ਕੋਸ਼ਿਸ਼ ਕਰੀਏ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਆਪਾਂ ਵਿਚਾਰ ਕਰੀਏ, ਗੁਰਬਾਣੀ ਦੇ ਉੱਤੇ, ਕਿ ਗੁਰੂ ਸਾਹਿਬ ਸਾਨੂੰ ਕੀ ਕਹਿ ਰਹੇ ਨੇ, ਤਾਂ ਗੁਰੂ ਪਿਆਰਿਓ ਸਾਡਾ ਛੁਟਕਾਰਾ ਕੁਛ ਹੋ ਸਕਦਾ ਹੈ ਇਸ ਦੁਨੀਆ ਦੇ ਵਿੱਚੋਂ।
ਨਹੀਂ ਤਾਂ ਇਹ ਚਿੰਤਾ ਦੇ ਵਿੱਚ ਹੀ ਅਸੀਂ ਪੈਦਾ ਹੋਏ ਹਾਂ, ਚਿੰਤਾ ਦੇ ਵਿੱਚ ਹੀ ਇਹ ਸਵਾਸਾਂ ਦੀ ਪੂੰਜੀ ਨੂੰ ਖਤਮ ਕਰ ਦਾਂਗੇ। ਫਿਰ ਇਹ ਸੋਚੋ ਕਿ ਸਾਡਾ ਜਿਹੜਾ ਮੁੱਖ ਕੰਮ ਕੀ ਹੈ, ਉਹ ਮੁੱਖ ਕੰਮ ਕਿਹੜਾ ਸੀਗਾ, ਉਹਦੀ ਤਾਂ ਸਾਨੂੰ ਚਿੰਤਾ ਹੀ ਨਹੀਂ। ਜਿਹੜਾ ਸਾਡਾ ਅਸਲੀ ਕੰਮ ਆ ਗੁਰੂ ਪਿਆਰੇ, ਉਹਦੀ ਚਿੰਤਾ ਨਹੀਂ ਹੈ ਸਾਨੂੰ, ਅਸਲੀ ਕੰਮ। ਹੁਣ ਆਪਾਂ ਮੁੱਦੇ 'ਤੇ ਆਈਏ, ਅਸਲੀ ਕੰਮ 'ਤੇ। ਅਸਲੀ ਕੰਮ ਸਾਡਾ ਕਿਹੜਾ ਹੈ? ਅਸਲੀ ਕੰਮ ਹੈ ਗੁਰੂ ਪਿਆਰਿਓ ਸਾਡਾ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਜੋ ਪਿਤਾ ਹੈ ਆਪਣਾ, ਉਹਦੇ ਨਾਲ ਮਿਲਾਪ ਕਰਨਾ ਸਾਡਾ, ਉਹਦੇ ਨਾਲ ਮਿਲਾਪ ਕਰਨਾ। ਅਸੀਂ ਆਏ ਗੁਰੂ ਪਿਆਰੇ ਇਸੇ ਵਾਸਤੇ ਭੇਜਿਆ ਹੀ ਮੇਰੇ ਮਾਲਕ ਨੇ ਇਸੇ ਕਰਕੇ ਹੈ ਕਿ ਤੂੰ ਜਾ ਕੇ ਭਗਤੀ ਕਰ, ਨਾਮ ਜਪ, ਮੈਨੂੰ ਯਾਦ ਕਰ ਔਰ ਵਾਪਸ ਤੂੰ ਆਪਣੇ ਘਰ ਆ, ਵਾਪਸ ਤੂੰ ਆਪਣੇ ਘਰ। ਇੰਨੀ ਕੁ ਗੱਲ ਹੈ ਗੁਰੂ ਪਿਆਰੇ। ਇਸੇ ਕਰਕੇ ਸਾਨੂੰ ਇਨਸਾਨੀ ਜਾਮਾ ਦਿੱਤਾ ਹੈ, ਇਨਸਾਨੀ ਜੂਨ ਦਿੱਤੀ ਹੈ ਕਿ ਨਹੀਂ ਹੋਰ ਕਿਸੇ ਜੂਨੀ ਦੇ ਵਿੱਚ ਇਹ ਉਪਰਾਲਾ ਨਹੀਂ ਕਰ ਸਕਦੇ ਆਪਾਂ ਮਾਲਕ ਨੂੰ ਮਿਲਣ ਦਾ। ਮੇਰਾ ਮਾਲਕ ਤਰਸ ਕਰ ਸਕਦਾ ਹੈ ਬਾਕੀ ਜੂਨੀਆਂ ਦੇ ਵਿੱਚ, ਉਹ ਪੁਕਾਰ ਸੁਣ ਸਕਦਾ ਹੈ, ਪਰ ਇੱਥੇ ਇਨਸਾਨੀ ਜਾਮੇ ਦੇ ਵਿੱਚ ਗੁਰੂ ਪਿਆਰਿਓ ਅਸੀਂ ਕੋਸ਼ਿਸ਼ ਵੀ ਕਰ ਸਕਦੇ ਹਾਂ, ਉੱਦਮ ਕਰ ਸਕਦੇ ਹਾਂ, ਮਾਲਕ ਮੂਹਰੇ ਫਰਿਆਦ ਬੇਨਤੀ ਕਰ ਸਕਦੇ ਹਾਂ ਔਰ ਅਸੀਂ ਮਾਲਕ ਦੀ ਗੱਲ ਨੂੰ ਵੀ ਸੁਣ ਸਕਦੇ ਹਾਂ, ਬਾਣੀ ਨੂੰ ਪੜ੍ਹ ਸਕਦੇ ਹਾਂ, ਸਮਝ ਸਕਦੇ ਹਾਂ। ਤਰ੍ਹਾਂ ਤਰ੍ਹਾਂ ਦੇ ਆਪਾਂ ਨੂੰ ਸਾਧਨ ਦਿੱਤੇ ਨੇ ਮੇਰੇ ਮਾਲਕ ਨੇ, ਪਰ ਇਹ ਬੰਦਾ ਉਸ ਚੀਜ਼ ਦਾ ਚਿੰਤਾ ਹੀ ਨਹੀਂ ਇਹਨੂੰ। ਇਹਨੂੰ ਚਿੰਤਾ ਹੀ ਨਹੀਂ ਕਿ ਆਖਰੀ ਸਵਾਸ ਵੀ ਮੈਂ ਸੰਭਾਲਣਾ ਹੈ, ਅੰਤਿਮ ਸਵਾਸ ਵੀ ਸੰਭਾਲਣਾ ਹੈ, ਅੰਤਿਮ ਸਮਾਂ ਵੀ ਸੰਭਾਲਣਾ ਹੈ, ਤਾਂ ਉਹ ਤਾਂ ਫਿਕਰ ਹੀ ਨਹੀਂ। ਮਾਲਕ ਨੂੰ ਮਿਲਣਾ ਹੈ ਉਹ ਫਿਕਰ ਨਹੀਂ ਹੈ। ਇਹ ਫਿਕਰ ਨਹੀਂ ਹੈ ਕਿ ਮੈਂ ਵਾਪਸ 84 ਲੱਖ ਜੂਨੀਆਂ ਦੇ ਵਿੱਚ ਨਾ ਚਲੇ ਜਾਵਾਂ, ਉਹ ਵੀ ਫਿਕਰ ਨਹੀਂ ਹੈ। ਇਸੇ ਕਰਕੇ ਗੁਰੂ ਪਿਆਰਿਓ ਆਪਾਂ ਦਾ ਫਰਜ਼ ਬਣਦਾ ਹੈ ਕਿ ਆਪਾਂ ਨੂੰ ਜਿਹੜਾ ਮੁੱਖ ਕੰਮ ਆ ਸਾਡਾ ਉਹ ਸਾਡੇ ਯਾਦ ਨਹੀਂ ਹੈ, ਉਹਨੂੰ ਅਸੀਂ ਯਾਦ ਕਰਨਾ। ਉਹ ਕਿਹੜਾ ਕੰਮ ਹੈ? ਕਿ ਮਾਲਕ ਨੂੰ ਮਿਲਣਾ। ਭਈ ਪ੍ਰਾਪਤ ਮਾਨਕ ਦੇਹਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਜਿੱਥੇ ਕਿ ਮੇਰਾ ਮਾਲਕ ਕਹਿ ਰਿਹਾ ਕਿ ਅਵਰ ਕਾਜ ਤੇਰੇ ਕਿਤੇ ਨਾ ਕਾਮ।
ਬਾਕੀ ਕੰਮ, ਕੋਈ ਕੰਮ ਜਿਹੜੇ ਆਪਾਂ ਕਰ ਰਹੇ ਹਾਂ, ਉਹ ਕਿਸੇ ਲੇਖੇ 'ਚ ਨਹੀਂ ਆਣੇ ਗੁਰੂ ਪਿਆਰਿਓ। ਤਾਂ ਹੁਣ ਰਿਜ਼ਕ ਦੀ ਗੱਲ ਹੈ ਗੁਰੂ ਪਿਆਰਿਓ। ਰਿਜ਼ਕ ਗੁਰੂ ਪਿਆਰਿਓ, ਜਿੱਥੇ ਸਾਡਾ ਰਿਜ਼ਕ ਰੱਖਿਆ ਹੈ ਵਿਦੇਸ਼ਾਂ ਦੇ ਵਿੱਚ, ਦੂਰ ਦੁਰੇਡੇ ਕਿਤੇ ਵੀ, ਉੱਥੇ ਆਪਣੇ ਆਪ ਸਾਨੂੰ ਇਹੋ ਜਿਹਾ ਸਾਧਨ, ਇਹੋ ਜਿਹਾ ਇੱਕ ਉਪਰਾਲਾ ਬਣਨਾ ਹੈ ਕਿ ਆਪਣੇ ਆਪ ਅਸੀਂ ਚਲੇ ਜਾਵਾਂਗੇ ਆਪਣੇ ਆਪ। ਪਰ ਉਹਦੀ ਵੀ ਅਸੀਂ ਚਿੰਤਾ ਕਰਦੇ ਹਾਂ, ਦੇਖਦੇ ਹਾਂ ਆਪਾਂ ਬਾਹਰ ਜਾਣਾ ਤਾਂ ਅਰਦਾਸਾਂ, ਹਰ ਜਗ੍ਹਾ ਅਰਦਾਸਾਂ, ਪਰ ਇਹ ਅਰਦਾਸ ਕੋਈ ਨਹੀਂ ਕਰ ਰਿਹਾ ਕਿ ਮਾਲਕਾ ਅਸੀਂ ਮਿਲਣ ਵਾਸਤੇ ਆਏ ਹਾਂ, ਸਾਡੇ 'ਤੇ ਕਿਰਪਾ ਕਰ, ਅਸੀਂ ਤੁਹਾਡੇ ਦਰਸ਼ਨ ਕਰ ਸਕੀਏ ਔਰ ਅਸੀਂ ਜੂਨੀਆਂ ਤੋਂ ਬਚ ਸਕੀਏ। ਇਹਦੀ ਕੋਈ ਚਿੰਤਾ ਨਹੀਂ ਹੈ, ਬਲਕਿ ਚਿੰਤਾ ਕਰਨੀ ਸੀ ਸਾਨੂੰ, ਆਹ ਚਿੰਤਾ ਕਰਨੀ ਸੀ। ਅਸੀਂ ਉਹ ਚਿੰਤਾ ਕਰਦੇ ਹਾਂ ਜਿਹੜੀ ਗੁਰੂ ਸਾਹਿਬ ਮਨ੍ਹਾ ਕਰਦੇ ਆ। ਗੁਰੂ ਸਾਹਿਬ ਕਹਿ ਰਿਹਾ ਕਿ ਭਲਿਆ ਤੂੰ ਆਹ ਚਿੰਤਾ ਨਾ ਕਰ, ਇਹ ਫਿਕਰ ਨਾ ਕਰ। ਇਹ ਫਿਕਰ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਨੂੰ ਆਪਣਾ ਫਿਕਰ ਹੈ ਗੁਰੂ ਪਿਆਰੇ, ਉਹਨੂੰ ਆਪ ਆ ਆਪਣਾ ਫਿਕਰ ਹੈ ਉਹਨੂੰ, ਆਪਣਾ ਭਾਵ ਸਾਡੇ ਰਿਜ਼ਕ ਦਾ ਫਿਕਰ ਹੈ। ਅਤੇ ਅਸੀਂ ਫਿਕਰ ਕਿਹੜਾ ਕਰਨਾ ਸੀ? ਮਾਲਕ ਨੂੰ ਮਿਲਣ ਦਾ ਫਿਕਰ ਕਰਨਾ ਸੀ। ਤਾਂ ਆਹ ਵਿਚਾਰਾਂ ਨੇ ਗੁਰੂ ਪਿਆਰਿਓ, ਆਹ ਅਸੀਂ ਵਿਚਾਰਾਂ ਕਰਕੇ ਇਹਨੂੰ ਸਮਝਣਾ ਹੈ ਕਿ ਹੋ ਸਕਦਾ ਕਿਸੇ ਜੀਵ ਦੇ ਕੁਛ ਗੱਲ ਪੱਲੇ ਪੈ ਜੇ। ਜ਼ਰੂਰੀ ਨਹੀਂ ਕਿ ਜੋ 20 30 ਜਿੰਨੇ ਵੀ ਆਪਾਂ ਵੀ ਆਉਂਦੇ ਉਹਨਾਂ ਦੇਖਦੇ ਨੇ, ਉਹਨਾਂ ਸੁਣਦੇ ਹਾਂ, ਸੁਣਦੇ ਹੋਣਗੇ, ਉਹਨਾਂ 'ਚੋਂ ਕਿਤੇ ਇੱਕ ਦੇ ਪੱਲੇ ਪੈ ਜੇ ਇਹ ਗੱਲ, ਇੱਕ ਦੀ ਸਮਝ ਆ ਜੇ, ਇੰਨਾ ਹੀ ਬੜਾ ਹੈ। ਇਸ ਕਰਕੇ ਆਪਾਂ ਨੂੰ ਕੋਸ਼ਿਸ਼, ਉਪਰਾਲਾ, ਉੱਦਮ ਕਰਦੇ ਰਹਿਣਾ ਚਾਹੀਦਾ। ਸੰਗਤ ਕਰਦੇ, ਇਹ ਸੰਗਤ ਕਰ ਰਹੇ ਆਪਾਂ ਗੁਰੂ ਪਿਆਰਿਓ। ਇਹ ਵਿਚਾਰ ਹੋ ਰਹੀ ਹੈ, ਗੁਰੂ ਦੀ ਵਿਚਾਰ ਹੋ ਰਹੀ ਹੈ, ਦੁਨਿਆਵੀ ਕੋਈ ਵਿਚਾਰ ਨਹੀਂ ਹੈ ਗੁਰੂ ਪਿਆਰਿਓ, ਬਾਣੀ ਦੇ ਤੁਕਾਂ ਦੀ ਵਿਚਾਰ ਹੈ। ਤਾਂ ਅੱਜ ਇੱਥੋਂ ਤੱਕ ਹੀ ਆਪਾਂ ਇੰਨਾ ਕੁ ਉਪਰਾਲਾ ਕੋਸ਼ਿਸ਼ ਕਰਾਂਗੇ, ਬਾਕੀ ਮਾਲਕ ਦੇ ਹੱਥ ਦੀ ਖੇਡ ਹੈ। ਤਾਂ ਭੁੱਲਾਂ ਚੁੱਕਾਂ ਮਾਫ ਕਰਿਓ ਜੀ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।